ਸਮਾਂ ਆਉਣ 'ਤੇ ਕੁਦਰਤ ਦੇ ਨੇਮਾਂ ਅਨੁਸਾਰ ਲੋਹੜੀ ਵਿੱਚ ਦੋ ਦਿਨ ਰਹਿੰਦਿਆਂ ਸ਼ੁੱਕਰਵਾਰ ਜਨਮ ਹੋਇਆ। ਮਸਤ ਜੀ ਨੇ ਕ੍ਰਿਸ਼ਨ ਸ਼ਬਦ ਦੀ ਵਰਤੋਂ ਕੀਤੀ, ਇਸ ਕਰਕੇ ਕ੍ਰਿਸ਼ਨ ਨਾਮ ਰੱਖ ਦਿੱਤਾ। ਦੋ ਸਾਲਾਂ ਬਾਅਦ ਬਿਮਾਰ ਹੋਇਆ, ਬਚਣਾ ਮੁਸ਼ਕਲ ਦਿਖਾਈ ਦਿੱਤਾ ਤਾਂ ਕ੍ਰਿਸ਼ਨ ਸ਼ਬਦ 'ਤੇ ਵਾਦ-ਵਿਵਾਦ ਸ਼ੁਰੂ ਹੋ ਗਿਆ। ਕਿਸੇ ਨੇ ਕਿਹਾ, ਕ੍ਰਿਸ਼ਨ ਰੱਬ ਦਾ ਨਾਮ ਹੈ, ਬੱਚਾ ਬੇਸਮਝ ਹੋਣ ਕਰਕੇ ਪਵਿੱਤਰਤਾ ਨਹੀਂ ਰੱਖ ਸਕਦਾ, ਇਸ ਦੋਸ਼ ਕਾਰਨ ਬਿਮਾਰ ਹੋਇਆ, ਇਸ ਦਾ ਨਾਮ ਬਦਲ ਦਿਓ। ਕਿਸੇ ਨੇ ਕਿਹਾ, ਬੱਚਾ ਤਾਂ ਖੁਦ ਰੱਬ ਦਾ ਰੂਪ ਹੁੰਦਾ ਹੈ, ਦੋਸ਼ ਨਹੀਂ ਲੱਗ ਸਕਦਾ। ਕਿਸੇ ਨੇ ਕਿਹਾ, ਨਾਮ ਬਦਲਣ ਨਾਲ ਕਿਸਮਤ ਥੋੜ੍ਹੋ ਬਦਲ ਜਾਣੀ ਹੈ, ਕਿਸਮਤ ਤਾਂ ਉਹ ਰਹਿਣੀ ਜੋ ਇਸ ਦੀ ਹੈ, ਇਸ ਕਰਕੇ ਨਾਮ ਬਦਲਣ ਦੀ ਕੋਈ ਲੋੜ ਨਹੀਂ। ਇਸ ਤਰ੍ਹਾਂ ਜਿੰਨੇ ਮੂੰਹ ਓਨੀਆਂ ਗੱਲਾਂ ਹੋਣ ਲੱਗੀਆਂ। ਅਖ਼ੀਰੀ ਨਾਮ ਬਦਲਣ ਵਾਲਿਆਂ ਦੀ ਗਿਣਤੀ ਵਧਣ ਕਾਰਨ ਨਾਮ ਬਦਲ ਦਿੱਤਾ ਗਿਆ।